ਮਨ ਰੇ ਸਦਾ ਆਨੰਦ ਗੁਣ ਗਾਏ। O mind, sing his glorious praises and be in ecstasy forever. ਮਨ ਰੇ, ਮੇਰਿਆ ਮਨਾ, ਸਦਾ, ਹਮੇਸ਼ਾ ਦੇ ਲਈ, ਆਨੰਦ, ਖੁਸ਼ੀ, ਗੁਣ, ਸਿਫਤ, ਗਾਏ ਮਤਲਬ ਕਿ ਉਚਾਰਨ ਕਰ। ਹਮੇਸ਼ਾ ਦੇ ਲਈ ਅਜਿਹੇ ਬੋਲ ਬੋਲ ਜਿਹਦੇ ਨਾਲ ਸਾਰਿਆਂ ਨੂੰ ਖੁਸ਼ੀ ਮਿਲੇ। ਆਨੰਦ ਦੇ ਗੁਣ ਗਾ। ਕਦੇ ਵੀ ਭੈੜੀ ਸੂਰਤ ਬਣਾ ਕੇ ਜਾਂ ਭੈੜੀ ਸੀਰਤ ਬਣਾ ਕੇ ਕਿਸੇ ਦਾ ਕੰਮ ਨਾ ਵਿਗਾੜੀਂ ਜਾਂ ਕਿਸੇ ਦਾ ਕੰਮ ਵਿਗਾੜਨ ਦੀ ਕੋਸ਼ਿਸ਼ ਨਾ ਕਰੀਂ। ਗੁਰਬਾਣੀ ਹਮੇਸ਼ਾ ਹੀ ਮੋਟਿਵ ਕਰਦੀ ਹੈ, ਹਮੇਸ਼ਾ ਹੀ ਤੈਨੂੰ ਅਜਿਹੇ ਸਤਰ ਤੇ ਹਮੇਸ਼ਾ ਅਜਿਹਾ ਦਰਜਾ ਦਿੰਦੀ ਹੈ ਕਿ ਤੂੰ ਮੂੰਹ ਦੇ ਨਾਲ ਬੋਲ ਕੇ ਵੀ ਕਿਸੇ ਦਾ ਕੰਮ ਖਰਾਬ ਨਾ ਕਰੀਂ, ਕਿਸੇ ਨੂੰ ਗਾਲਾਂ ਨਾ ਕੱਢੀਂ। ਸਿਫਤ ਕਰਦੇ ਕਿਸੇ ਦੀ, ਕਿਸੇ ਦੇ ਬੱਚੇ ਦੀ ਸਿਫਤ ਕਰਦੇ, ਕਿਸੇ ਦੀ ਨਵੀਂ ਲਿਆਂਦੀ ਚੀਜ਼ ਦੀ ਸਿਫਤ ਕਰਦੇ। ਸਿਫਤ ਕਰਨ ਨਾਲ ਕਿਹੜਾ ਮੁੱਲ ਲੱਗਦਾ, ਕੋਈ ਪੈਸਾ ਲੱਗਣਾ? ਬਸ ਦੋ ਮਿੱਠੇ ਬੋਲ ਹੀ ਬੋਲਣੇ ਨੇ। ਉਹ ਕਿੰਨੇ ਵਧੀਆ ਹੋ ਤੁਸੀਂ, ਤੁਹਾਡੇ ਨਾਲ ਮਿਲਣਾ ਮੈਨੂੰ ਬਹੁਤ ਵਧੀਆ ਲੱਗਦਾ, ਤੁਹਾਡੇ ਤੋਂ ਵੱਡਾ ਕੋਈ ਨਹੀਂ, ਤੁਸੀਂ ਬਹੁਤ ਮਹਾਨ ਹੋ, ਜਾਂ ਸੌਰੀ, ਮੈਨੂੰ ਮਾਫ ਕਰ ਦਿਓ, ਮੇਰੇ ਮੂੰਹ ਚੋਂ ਐਂ ਨਿਕਲ ਗਿਆ ਸੀਗਾ, ਜਾਂ ਕੋਈ ਗੱਲ ਨਹੀਂ, ਜੇ ਤੁਹਾਡੇ ਮੂੰਹ ਚੋਂ ਏਦਾਂ ਕੁਝ ਨਿਕਲ ਗਿਆ ਤਾਂ ਮੈਂ ਤੁਹਾਨੂੰ ਮਾਫ ਕਰਦਾ, ਜਾਂ ਮਾਫੀ ਮੰਗਣ ਦੀ ਲੋੜ ਨਹੀਂ, ਆਪਾਂ ਗੁਰੂ ਨਾਨਕ ਦੇ ਬੱਚੇ, ਏਦਾਂ ਮਿੱਠੀ ਬੋਲੀ। ਜਾਂ ਤੁਸੀਂ ਕਦੇ ਆਓ, ਆਪਾਂ ਬੈਠ ਕੇ ਖਾਣਾ ਖਾਂਦੇ ਆ, ਜਾਂ ਆਪਾਂ ਘੁੰਮਣ ਚੱਲਾਂਗੇ ਇਕੱਠੇ। ਏਦਾਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਖੁਸ਼ੀ, ਮਿੱਤਰਤਾ, ਭਾਈਚਾਰਕ ਸਾਂਝ ਵਧਾਉਣ ਦੇ ਲਈ ਗੁਰਬਾਣੀ ਕਹਿੰਦੀ ਆ ਵਧਾਈਏ ਆਪਾਂ ਸਾਰੇ ਜਾਣੇ।